ਕਦੇ ਵੋਟਾਂ ਨਹੀਂ ਪਈਆਂ ਪਿੰਡ 'ਚ, ਹਮੇਸ਼ਾ ਸਰਬਸੰਮਤੀ ਨਾਲ ਹੀ ਅਸੀਂ ਜਿਹੜੀ ਕਮੇਟੀ ਆ ਉਹ ਚੁਣਦੇ ਹਾਂ।
ਹੂੰ।
ਜਿਹੜਾ ਜਿਹੜੀ ਇਹ ਚੋਣ ਹੋਈ ਆ ਹੁਣ ਗ਼ਾਲਿਬ ਕਲਾਂ ਕੋਆਪਰੇਟਿਵ ਸੋਸਾਇਟੀ ਦੀ ਜੀ, ਇਹਦੇ 'ਚ ਵੀ ਬਿਲਕੁਲ ਸਹਿਮਤੀ ਨਾਲ ਅਸੀਂ ਇੱਕ ਜਿੰਨੇ ਜਿੰਨੇ ਜਿਹਦੀਆਂ ਧੜੇ ਦੀਆਂ ਵੋਟਾਂ ਸੀਗੀਆਂ, ਉਹਨਾਂ ਦੇ ਮੈਂਬਰ ਉਹਨਾਂ ਨੇ ਕਾਗਜ਼ ਭਰੇ ਆ ਤੇ ਉਹਨਾਂ ਨੇ ਉਹਨਾਂ ਦੇ ਬੰਦੇ ਚੁਣੇ ਗਏ ਆ।
ਜੀ।
ਤੇ ਬਿਲਕੁਲ ਨਜਾਇਜ਼ ਇੱਕ ਧਿਰ ਸ਼ਰਾਰਤੀ ਅਨਸਰਾਂ ਵੱਲੋਂ ਐਵੇਂ ਸੈਂਸ ਨਹੀਂ ਫੈਲਾਉਣ ਲਈ ਵੀ ਆਪਦੇ ਨੰਬਰ ਬਣਾਉਣ ਨੂੰ ਕਹਿ ਲਓ ਵੀ ਆ ਵੀ ਐਂ ਜੀ ਆਮ ਆਦਮੀ ਪਾਰਟੀ ਨੇ।
ਕਿਹੜੀ ਕਿਹੜੀ ਪਾਰਟੀ ਦੇ ਕਿੰਨੇ ਮੈਂਬਰ ਚੁਣੇ ਗਏ ਜੀ?
ਇਹ ਪੰਜ ਬੰਦੇ ਆਮ ਆਦਮੀ ਪਾਰਟੀ ਦੇ ਚੁਣੇ ਗਏ ਆ ਜੀ, ਤੇ ਇਹ 'ਚ ਦੋ ਅਕਾਲੀ ਦਲ ਦੇ, ਇੱਕ ਬੀਜੇਪੀ ਦਾ ਜੀ, ਤੇ ਬਾਕੀ ਤਿੰਨ ਬੰਦੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਆ।
ਜੀ। ਜੀ।
ਜਿਹੜੇ ਤੁਹਾਡੇ ਨੇ ਖਬਰ ਲਾਈ ਆ, ਤਿੰਨ ਬੰਦੇ ਮੈਂਬਰ ਤਾਂ ਉਹਨਾਂ ਦੇ ਹੀ ਹੈਗੇ ਜੀ ਵਿੱਚ, ਉਹਨਾਂ ਨੇ ਝੂਠੀ ਖਬਰ ਲਾਈ ਆ ਵੀ ਸਾਰੇ ਆਮ ਆਦਮੀ ਪਾਰਟੀ ਦੇ ਆ।
ਮਤਲਬ ਕਾਂਗਰਸ ਕਹਿੰਦੀ ਕਿ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ ਹੈ, ਕੋਈ ਧੱਕਾ ਹੋਇਆ?
ਨਹੀਂ, ਜੇ ਧੱਕਾ ਹੋਇਆ ਹੁੰਦਾ ਤਾਂ ਇੱਥੇ ਬੀਜੇਪੀ ਵਾਲੇ ਤੇ ਅਕਾਲੀ ਦਲ ਵਾਲੇ ਨਾਲ ਖੜੇ ਹੁੰਦੇ ਜੀ। ਜੇ ਇਹਨਾਂ ਨੇ ਧੱਕਾ ਕਰਨਾ ਹੁੰਦਾ ਫਿਰ ਇਹਦੇ ਗਿਆਰਾਂ ਦੇ ਗਿਆਰਾਂ ਆਪਦੇ ਬਣਾਉਂਦੇ, ਇਹ ਸਾਡੇ ਬੰਦੇ ਮੈਂਬਰ ਥੋੜ੍ਹਾ ਰੱਖਣੇ ਸੀ ਵਿੱਚ ਇਹਨਾਂ ਨੇ।
ਜੀ। ਤੇ ਹੁਣ ਸਾਰੇ ਹੁਣ ਸਾਰੇ ਸਾਂਝੇ ਤੌਰ ਤੇ ਮਿਲ ਕੇ ਕੰਮ ਕਰਨਗੇ?
ਬਿਲਕੁਲ, ਹਮੇਸ਼ਾ ਹਮੇਸ਼ਾ ਹੀ ਸਾਡੇ ਪਿੰਡ ਦੇ ਸਾਂਝੇ ਤੌਰ ਤੇ ਚੱਲਿਆ ਤੇ ਗਾਂਹ ਵੀ ਸਾਂਝੇ ਤੌਰ ਤੇ ਕਰਾਂਗੇ ਜੀ ਕੰਮ। ਇਹਦੇ 'ਚ ਕੋਈ ਇਹਦੇ 'ਚ ਕੋਈ ਇਹ 'ਚ ਮੁਨਾਫੇ ਵਾਲੀ ਸੰਸਥਾ ਤਾਂ ਹੈ ਨਹੀਂ, ਇਹ ਤਾਂ ਸੇਵਾ ਵਾਲੀ ਹੈ ਜੀ। ਸੇਵਾ ਕਰਨੀ ਹੈ ਇੱਥੇ ਜਿਹੜੇ ਕ- ਕਿਸਾਨਾਂ ਦੀ ਸੇਵਾ ਵਾਲੀ ਸੰਸਥਾ ਬਣੀ ਹੋਈ ਹੈ ਇਹ। ਇਹ ਕੋਈ ਉਹ ਪੋਲੀਟੀਕਲ ਸੰਸਥਾ ਨਹੀਂ ਹੈਗੀ, ਨਾ ਇਹਨੂੰ ਅਸੀਂ ਪੋਲੀਟੀਕਲ ਬਣਾਉਣਾ ਚਾਹੁੰਦੇ ਹਾਂ। ਇਹ ਪਿੰਡ ਦੇ ਭਰਾਈ ਭਾਈਚਾਰੇ ਨਾਲ ਮਿਲ ਕੇ ਅਸੀਂ ਚੁਣਦੇ ਹਾਂ ਤੇ ਭਾਈਚਾਰੇ ਨਾਲ ਹੀ ਚੱਲੂਗੀ ਜੀ ਇਹ।
ਠੀਕ। ਕਿੱਥੇ ਆਪਦੀ ਚੋਣ ਕੀਤੀ ਹੈ ਜੀ, ਕੀ ਇਹ 'ਚ ਸੱਚ ਕੀ ਹੈ ਜੀ?
ਤੁਹਾਡੇ ਸਾਹਮਣੇ ਜੀ ਦੇਖੋ, ਸਾਡੇ ਅਕਾਲੀ ਦਲ ਦੇ ਗ਼ਾਲਿਬ ਕਲਾਂ ਦੇ ਜੋ ਪ੍ਰਧਾਨ ਨੇ ਮਨਦੀਪ ਬਿੱਟੂ ਜੀ, ਉਹਨਾਂ ਨੇ ਦੱਸ ਹੀ ਦਿੱਤਾ ਵਾ ਵੀ ਇੱਥੇ ਜਿਹੜੀ ਚੋਣ ਹੋਈ ਹੈ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਅ, ਕਰਕੇ ਅਸੀਂ ਗਿਆਰਾਂ ਮੈਂਬਰ ਚੁਣੇ ਆ, ਜਿਹਦੇ ਵਿੱਚ ਇਹਨਾਂ ਨੇ ਅੱਗੇ ਵੀ ਦੱਸਤਾ ਵੀ ਕਾਂਗਰਸ ਦੇ ਵੀ ਤਿੰਨ ਮੈਂਬਰ ਆ, ਅਕਾਲੀ ਦਲ ਦੇ ਵੀ ਆ, ਬੀਜੇਪੀ ਦੇ ਵੀ ਆ।
ਹੂੰ।
ਕੋਈ ਇਹਦੇ ਵਿੱਚ ਧੱਕਾ ਨਹੀਂ ਹੋਇਆ। ਜੇਕਰ ਹੁਣ ਦੋ ਮਹੀਨੇ ਪਹਿਲਾਂ ਸਰਪੰਚੀ ਦੀਆਂ ਵੋਟਾਂ ਲੰਘ ਕੇ ਹਟੀਆਂ ਜੀ, ਜੇ ਕੋਈ ਧੱਕਾ ਕਰਨਾ ਹੁੰਦਾ ਤਾਂ ਅਸੀਂ ਉਦੋਂ ਸਰਪੰਚੀ ਦੇ ਵਿੱਚ ਵੀ ਧੱਕਾ ਕਰਦੇ। ਸਰਪੰਚੀ ਦੇ ਵਿੱਚ ਕਾਂਗਰਸ ਦਾ ਸਰਪੰਚ ਬਣਿਆ ਵਾ, ਉਦੋਂ ਵੀ ਇਹਨਾਂ ਨੇ ਇੱਕ ਝੂਠੀਆਂ ਅਲੌਸਮੈਂਟਾਂ ਕਰ ਦਿੱਤੀਆਂ ਸੀ ਚੋਣ ਦੇ ਰਿਜ਼ਲਟ ਮੌਕੇ ਵੀ ਗੁਰਦੁਆਰਿਆਂ ਦੇ ਵਿੱਚ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਧੱਕਾ ਕਰਨ ਲੱਗੀ ਆ, ਤੇ ਕੱਲ੍ਹ ਵੀ ਕੁਛ ਗਲਤ ਅਨਸਰਾਂ ਨੇ ਪਿੰਡ ਦੇ ਵਿੱਚ ਅਲੌਸਮੈਂਟਾਂ ਕਰਤੀਆਂ ਵੀ ਆਮ ਆਦਮੀ ਪਾਰਟੀ ਧੱਕਾ ਕਰਨ ਲੱਗੀ ਆ।
ਜੀ। ਜੀ।
ਇਹ ਸਭ ਬੇਬੁਨਿਆਦ ਗੱਲਾਂ ਵਾ। ਸਾਰੇ ਪਿੰਡ ਨੇ ਰਲ ਕੇ ਸਾਰੀਆਂ ਪਾਰਟੀਆਂ ਦੀ ਸਾਂਝੀ ਇੱਕ ਅਸੀਂ ਕਮੇਟੀ ਚੁਣੀ ਆ। ਧੱਕਾ ਤਾਂ ਤਕਰੀਬਨ ਜੀ ਸਾਡੀ ਜਿਵੇਂ ਇਹਨਾਂ ਨੇ ਬਿੱਟੂ ਨੇ ਦੱਸਿਆ ਜੀ ਵੀ ਕਦੇ ਪੈਂਤੀ ਚਾਲੀ ਸਾਲ ਹੋ ਗਏ ਕਦੇ ਨਹੀਂ ਹੋਇਆ। ਜੇ ਹੋਇਆ ਸੀ ਧੱਕਾ ਤਾਂ ਕਾਂਗਰਸ ਦੀ ਸਰਕਾਰ ਮੌਕੇ ਬਾਨਵੇਂ ਦੇ ਵਿੱਚ ਧੱਕਾ ਹੋਇਆ ਸੀ, ਉਦੋਂ ਤਾਂ ਵਿਰੋਧੀ ਪਾਰਟੀ ਨੂੰ ਅੰਦਰ ਵੀ ਨਹੀਂ ਸੀ ਆਉਣ ਦਿੱਤਾ, ਉਦੋਂ ਧੱਕਾ ਹੋਇਆ ਸੀ।
ਹੂੰ।
ਉਸ ਤੋਂ ਬਾਅਦ ਅੱਜ ਤੱਕ ਕਦੇ ਧੱਕਾ ਨਹੀਂ ਹੋਇਆ ਤੇ ਨਾ ਕਦੇ ਵੋਟ ਪਾਈ ਹੈ, ਤੇ ਸਾਰਿਆਂ ਦੀ ਸੰਮਤੀ ਦੇ ਨਾਲ, ਸਰਬਸੰਮਤੀ ਨਾਲ ਹੀ ਮੈਂਬਰ ਚੁਣੇ ਜਾਂਦੇ।
ਠੀਕ।
ਨਵੇਂ ਸੰਦ ਲਿਆਵਾਂਗੇ ਜਿਹੜੇ ਨਵੇਂ ਅੱਜ ਕੱਲ੍ਹ ਲੋੜ ਆ ਮੌਕੇ ਦੇ ਮੁਤਾਬਕ, ਜਿਵੇਂ ਵੱਡੇ ਟਰੈਕਟਰਾਂ ਦੀ ਲੋੜ ਆ, ਫੋਰ ਬਾਈ ਫੋਰ ਟਰੈਕਟਰ ਲਿਆਵਾਂਗੇ, ਪਲਾਓ ਲਿਆਵਾਂਗੇ, ਕਿਉਂਕਿ ਪਲਾਓ ਨਾਲ ਵਧੀਆ ਤਰੀਕੇ ਨਾਲ ਕਣਕ ਉੱਗਦੀ ਹੈ।
ਹੂੰ। ਹੂੰ। ਹੂੰ।
ਜਿਹੜੇ ਹੋਰ ਵੀ ਪਹਿਲਾਂ ਸਾਡੇ ਕੋਲ ਹੈਗੇ ਆ, ਉਹਨਾਂ ਨਾਲੋਂ ਵੀ ਜ਼ਿਆਦਾ ਕਾਮਯਾਬ ਆ ਪਲਾਓ ਨਾਲ ਜਿਹੜੀ ਕਣਕ ਬੀਜਦੇ ਆ।
ਹਾਂਜੀ। ਜੀ।
ਹੋਰ ਵੀ ਸਾਡੇ ਹਜ਼ਾਰ ਮੈਂਬਰ ਆ ਸੋਸਾਇਟੀ ਦੇ, ਸਾਰਿਆਂ ਨੂੰ ਹਰ ਚੀਜ਼ ਸਾਡੇ ਕੋਲ ਸਾਰਾ ਕੁਛ ਹੈਗਾ ਸੋਸਾਇਟੀ ਕੋਲ, ਪੈਸਾ ਵੀ ਹੈਗਾ।
ਹੂੰ। ਹੂੰ।
ਐਡਵਾਂਸ ਅਸੀਂ ਪੇਮੈਂਟ ਦਿੰਦੇ ਹਾਂ ਕੰਪਨੀਆਂ ਨੂੰ ਯੂਰੀਆ ਡੀ ਏ ਪੀ ਵਾਸਤੇ।
ਹੂੰ।
ਤਾਂ ਹੀ ਫਿਰ ਮਿਲਦਾ, ਨਹੀਂ ਤਾਂ ਫਿਰ ਲੇਟ ਹੋ ਮਿਲਣਾ ਨਹੀਂ।
ਹੂੰ।
ਸਭ ਕੁਝ ਸੋਸਾਇਟੀ ਵਧੀਆ ਹੈਗਾ, ਸੋਸਾਇਟੀ ਕੋਲੇ ਮੁਨਾਫਾ ਹੈਗਾ ਪੈਸਾ।
ਅੱਗੇ ਇੱਕ ਪਾਰਟੀ ਦੇ ਮੈਂਬਰ ਚੁਣੇ ਜਾਂਦੇ ਸੀ, ਐਤਕੀ ਕਈ ਪਾਰਟੀਆਂ ਦੇ ਮੈਂਬਰ ਵਿੱਚ ਆ ਗਏ। ਤੁਹਾਨੂੰ ਲੱਗਦਾ ਵੀ ਐਤਕੀ ਜ਼ਿਆਦਾ ਵਧੀਆ ਕੰਮ ਹੋਊਗਾ?
ਨਹੀਂ, ਅੱਗੇ ਵੀ ਸਾਰੀਆਂ ਪਾਰਟੀਆਂ ਦੇ ਹੁੰਦੇ ਹੁੰਦੇ ਜੀ, ਐਤਕੀ ਵੀ ਸੇਮ, ਕੋਈ ਗੱਲ ਨਹੀਂ, ਸਾਰੀਆਂ ਪਾਰਟੀਆਂ ਦੇ ਮੈਂਬਰ ਲਏ ਜਾਂਦੇ ਇਕੱਠੇ, ਸਾਰੇ ਰਲ ਮਿਲ ਕੇ ਕੰਮ ਕਰਦੇ ਆ।
ਹਾਂਜੀ। ਜੀ।
ਛੋਟੇ ਕਿਸਾਨਾਂ ਨੂੰ ਪਹਿਲ ਦਿੰਦੇ ਜੀ, ਉਹਨਾਂ ਟਰੈਕਟਰ ਵੀ ਰੱਖਿਆ ਹੋਇਆ ਵੀ ਜੇ ਕੋਈ ਜ਼ਮੀਨ ਦੀ ਲੋੜ ਆ, ਉਹਨਾਂ ਕੋਲ ਆਪਦੇ ਟਰੈਕਟਰ ਹੈ ਨਹੀਂ, ਉਹ ਵਾਹ ਕੇ ਆਉਣਗੇ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ। ਮਤਲਬ ਕਿਸਾਨਾਂ ਦੇ ਹਿੱਤ 'ਚ ਪੂਰੀ ਹੁਣ ਇਹ ਕਮੇਟੀ ਕੰਮ ਕਰੂਗੀ ਜੀ, ਉਮੀਦ ਹੈ?
ਕਰੂਗੀ, ਹਾਂਜੀ ਹਾਂਜੀ ਕਰੂਗੀ।
ਠੀਕ ਹੈ।
ਉਤਰੂ ਹੀ ਖਰੀ ਹੈ ਸੋਸਾਇਟੀ ਜਿਹੜੀ ਹੈ, ਪੂਰੇ ਕੰਮ ਕਰੂਗੀ।
ਹਾਂ ਹਾਂ।
ਔਰ ਸਾਡੇ ਵੀ ਇੱਕ ਬੀਜੇਪੀ ਦਾ ਮੈਂਬਰ ਇਹਨਾਂ ਨੇ ਲਿਆ ਵਿੱਚ ਮੈਂਬਰ ਇੱਕ।
ਹੂੰ।
ਹਾਂਜੀ।
ਜੀ, ਤੇ ਕੀ ਲੱਗਦਾ ਕਿ ਐਤਕੀ ਮਤਲਬ ਕਿਸਾਨਾਂ ਦੇ ਹਿੱਤ 'ਚ ਕਿੰਨੇ ਕੁ ਵਧੀਆ ਕੰਮ ਹੋਣ ਦੀ ਉਮੀਦ ਹੈ ਜੀ? ਕਿਹੜੇ ਕਿਹੜੇ ਕੰਮ ਹੋਣ ਵਾਲੇ ਆ ਜੀ?
ਕੰਮ ਤਾਂ ਇਹਨੇ ਟਰੈਕਟਰ ਟਰੂਕਟਰ ਲੈਣਗੇ ਜੀ ਨਵੇਂ ਇਹ।
ਹਾਂ।
ਬਾਕੀ ਦੇ ਸੰਦ ਆ ਉਹ ਨਵੇਂ ਨਵੇਂ ਲੈ ਕੇ ਤੇ ਵਧੀਆ ਸੇਵਾ ਕਰਨ।
ਠੀਕ ਹੈ।